ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲਾ ਵਿਖੇ ਪ੍ਰਵਾਸੀਆਂ ਦੇ ਸੜਕਾਂ ਤੇ ਨਾਜਾਇਜ਼ ਕਬਜ਼ੇ, ਵੱਧ ਰਹੇ ਅਪਰਾਧਾਂ ਤੇ ਰੋਸ ਵਜੋਂ ਸਮੂਹ ਜਥੇਬੰਦੀਆਂ ਨਾਲ ਮਿਲ ਕੇ ਪ੍ਰਵਾਸੀਆਂ ਦੇ ਵਿਰੋਧ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ, ਜਿਸ ਵਿੱਚ ਮਿਸਲ ਪੰਜ ਆਬ, ਆਵਾਜ਼ ਏ ਕੌਮ, ਸੰਤ ਬਾਬਾ ਹਰਨਾਮ ਸਿੰਘ ਸੇਵਾ ਸੁਸਾਇਟੀ ਭੱਟੀਆਂ ਸਮੂਹ ਜਥੇਬੰਦੀਆਂ ਵੱਲੋਂ ਅਪਰਾਧੀ ਭਜਾਓ ਪੰਜਾਬ ਬਚਾਓ ਦੇ ਨਾਅਰੇ ਲਗਾਏ ਗਏ। ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਸਰਦਾਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਗੜ੍ਹਦੀਵਾਲਾ ਦੇ ਕੁਝ ਦੁਕਾਨਦਾਰਾਂ ਨੇ ਉਹਨਾਂ ਨੂੰ ਦੱਸਿਆ ਕਿ ਕਸਬੇ ਅੰਦਰ ਪ੍ਰਵਾਸੀਆਂ ਵੱਲੋਂ ਨਾਜਾਇਜ਼ ਕਬਜ਼ੇ ਕੀਤੇ ਹੋਏ ਹਨ। ਇਹ ਪ੍ਰਵਾਸੀ ਗੈਰ ਕਾਨੂੰਨੀ ਢੰਗ ਨਾਲ ਕਾਰੋਬਾਰ ਚਲਾ ਰਹੇ ਹਨ, ਜਿਸ ਨਾਲ ਉਹਨਾਂ ਨੂੰ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੱਸਿਆ ਕਿ ਇਹਨਾਂ ਪ੍ਰਵਾਸੀਆਂ ਦੇ ਅਪਰਾਧਿਕ ਮਾਮਲੇ ਹਰ ਰੋਜ਼ ਵਧਦੇ ਜਾ ਰਹੇ ਹਨ। ਪਿਛਲੇ ਦਿਨੀਂ ਪ੍ਰਵਾਸੀ ਵੱਲੋਂ ਬੱਚੇ ਹਰਵੀਰ ਸਿੰਘ ਨਾਲ ਕੀਤੀ ਦਰਿੰਦਗੀ ਭਰੀ ਘਟਨਾ ਨੇ ਹਰ ਪੰਜਾਬ ਦੇ ਵਾਸੀ ਨੂੰ ਝੰਜੋੜ ਕੇ ਰੱਖ ਦਿੱਤਾ। ਇਸ ਲਈ ਇਹਨਾਂ ਨੂੰ ਨੱਥ ਪਾਉਣ ਲਈ ਸਰਕਾਰ ਸਖਤ ਤੋਂ ਸਖਤ ਕਾਨੂੰਨ ਬਣਾਏ, ਜਿਸ ਵਿੱਚ ਪ੍ਰਵਾਸੀ ਪੰਜਾਬ ਵਿੱਚ ਜ਼ਮੀਨ ਨਾ ਲੈ ਸਕਣ, ਵੋਟਾਂ ਅਤੇ ਆਧਾਰ ਕਾਰਡ ਤੇ ਪੂਰਨ ਤੌਰ ਤੇ ਪਾਬੰਦੀ ਹੋਵੇ, PCC ਲਾਜ਼ਮੀ ਹੋਵੇ ਅਤੇ ਅਪਰਾਧੀਆਂ ਲਈ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਸ ਮੌਕੇ ਮੁੰਨਾ ਸੰਦੀਪ ਕੁਮਾਰ ਗੜ੍ਹਦੀਵਾਲਾ, ਡਾਕਟਰ ਹਰਲੀਨ ਸਿੰਘ, ਗੁਰਪ੍ਰੀਤ ਸਿੰਘ ਮਿਸਲ ਪੰਜ ਆਬ, ਨਵਲਜੀਤ ਸਿੰਘ ਆਵਾਜ਼ੇ ਕੌਮ, ਬਲਜਿੰਦਰ ਸਿੰਘ, ਗੁਰਪ੍ਰੀਤ ਸਿੰਘ, ਮਨਜੀਤ ਸਿੰਘ ਫਰੂਟ ਨਰਸਰੀ ਤੋਂ ਹਰਜਿੰਦਰ ਸਿੰਘ, ਜਸਵੀਰ ਸਿੰਘ, ਅਮਰਪ੍ਰੀਤ ਸਿੰਘ ਸਰਹਾਲਾ ਅਤੇ ਗੜ੍ਹਦੀਵਾਲਾ ਤੋਂ ਰੋਹਿਤ, ਜਰਨੈਲ ਸਿੰਘ, ਦਿਲਪ੍ਰੀਤ ਸਿੰਘ, ਦਲਜੀਤ ਸਿੰਘ ਕਾਕਾ, ਬਾਬਾ ਬੰਟੀ, ਰਿੰਪਾ, ਸੋਨੂ, ਹੈਪੀ, ਪ੍ਰਦੀਪ ਕੁਮਾਰ, ਸੁੱਖਾ, ਲਖਣ, ਟੀਟੂ, ਮਿੱਠੂ, ਮਨਜੀਤ ਸਿੰਘ, ਰਵੀ ਕੁਮਾਰ, ਲੱਕੀ, ਸੰਨੀ, ਹਰਵਿੰਦਰ, ਸਾਬੀ, ਰਾਹੁਲ, ਟਿੰਕੂ ਸਬਜ਼ੀ ਵਾਲਾ ਆਦਿ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ ਮਿਸਲ ਪੰਜਾਬ ਤੋਂ। ਅੱਜ ਦਾ ਜਿਹੜਾ ਇਹ ਰੋਸ ਪ੍ਰੋਟੈਸਟ ਰੱਖਿਆ ਗਿਆ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ 9 ਤਰੀਕ ਨੂੰ ਬੱਚੇ ਹਰਵੀਰ ਨੂੰ ਇੱਕ ਦਰਿੰਦੇ ਵੱਲੋਂ ਬਹੁਤ ਹੀ ਦਰਿੰਦਗੀ ਦੇ ਨਾਲ ਕਤਲ ਕੀਤਾ ਗਿਆ ਸੀ। ਉਹਦੇ ਸਬੰਧ ਦੇ ਵਿੱਚ ਅੱਜ ਗੜ੍ਹਦੀਵਾਲ ਵਿਖੇ ਸਮੂਹ ਹਿੰਦੂ ਵੀਰਾਂ ਨੇ ਅੱਜ ਇੱਕ ਰੋਸ ਪ੍ਰੋਟੈਸਟ ਰੱਖਿਆ, ਜਿਹਦੇ ਵਿੱਚ ਅਸੀਂ ਵੀ ਸ਼ਮੂਲੀਅਤ ਕੀਤੀ ਹੈ। ਜਿੰਨੇ ਵੀ ਸ਼ਹਿਰ ਦੇ ਇੱਥੇ ਦੇ ਸੱਜਣ ਨੇ, ਸਾਰਿਆਂ ਨੇ ਸ਼ਮੂਲੀਅਤ ਕੀਤੀ ਹੈ। ਸੋ ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇੱਥੇ ਪ੍ਰਵਾਸੀਆਂ ਦੀ ਆਮਦ ਵੱਧ ਰਹੀ ਹੈ, ਉਹਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਪੁਰਜ਼ੋਰ ਕਿ ਪ੍ਰਵਾਸੀਆਂ ਦੀ ਆਮਦ ਨੂੰ ਰੋਕਣ ਲਈ ਇੱਥੇ ਕਾਨੂੰਨ ਜਿਹੜਾ ਲਿਆਂਦਾ ਜਾਵੇ। ਜਿਵੇਂ ਹਿਮਾਚਲ ਨੇ ਅਲੱਗ ਤਰੀਕੇ ਨਾਲ ਬਣਾਇਆ, ਰਾਜਸਥਾਨ ਨੇ, ਇਸੇ ਤਰ੍ਹਾਂ ਹੀ ਅਰੁਣਾਚਲ ਨੇ, ਉੱਤਰਾਖੰਡ ਨੇ, ਨਾਗਾਲੈਂਡ ਦੇ ਵਿੱਚ ਸਾਰੀਆਂ ਸਟੇਟਾਂ ਨੇ ਆਪਣੇ ਆਪਣੇ ਕਾਨੂੰਨ ਬਣਾਏ ਆ। ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਅੱਜ ਕਿ ਇੱਥੇ ਇੱਕ ਐਸਾ ਕਾਨੂੰਨ ਬਣਾਇਆ ਜਾਵੇ ਜਿਹਦੇ ਨਾਲ ਕਿ ਪੰਜਾਬ ਤੋਂ ਬਾਹਰੋਂ ਆਇਆ ਕੋਈ ਵੀ ਪ੍ਰਵਾਸੀ ਇੱਥੇ ਜ਼ਮੀਨ ਨਾ ਖਰੀਦ ਸਕੇ, ਉਹਦੇ ਆਧਾਰ ਕਾਰਡ ਜਿਹੜੇ ਇੱਥੇ ਨਾ ਬਣਨ, ਵੋਟਾਂ ਨਾ ਬਣਨ, ਤਾਂ ਕਿ ਕਿਉਂਕਿ ਸਾਡਾ ਜਿਹੜਾ ਪੰਜਾਬ ਦਾ ਖਿੱਤਾ ਆ ਉਹ 50,000 ਵਰਗ ਕਿਲੋਮੀਟਰ ਏਰੀਆ ਸਾਰਾ ਹੈਗਾ। ਅਸੀਂ ਪਹਿਲਾਂ ਹੀ ਇੱਥੇ ਘੱਟ ਗਿਣਤੀ 'ਚ ਆ, ਪ੍ਰਵਾਸੀ ਉੱਥੋਂ ਆਣ ਕੇ ਜਿਹੜਾ ਸਾਡਾ ਇੱਥੇ ਨੁਕਸਾਨ ਕਰਦੇ ਆ, ਸਾਡੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ, ਸਾਡੇ ਕਲਚਰ ਨੂੰ ਸੱਟ ਮਾਰੀ, ਸਾਡੀਆਂ ਇੱਥੇ ਭਾਈਚਾਰਕ ਸਾਂਝਾਂ ਜਿਹੜੀਆਂ ਹੈਗੀਆਂ ਉਹਨੂੰ ਉਹ ਖਤਮ ਕਰ ਰਹੇ ਆ। ਉਹ ਇੱਥੇ ਗੜ੍ਹਦੀਵਾਲ ਦੇ ਵਿੱਚ ਵੀ ਦੇਖਿਆ ਕਿ ਜਿੰਨਾ ਕਾਰੋਬਾਰ ਆ ਉਹ ਇੱਥੇ ਆਣ ਕੇ ਇਹਨਾਂ ਨੇ ਪ੍ਰਵਾਸੀਆਂ ਸਾਂਭ ਲਿਆ। ਸਾਡੇ ਜਿੰਨੇ ਆ ਹਿੰਦੂ ਵੀਰ ਸਾਰੇ ਖੜ੍ਹੇ ਆ ਨਾਲ, ਇਹਨਾਂ ਸਾਰਿਆਂ ਦੇ ਕਾਰੋਬਾਰ ਨੂੰ ਸੱਟ ਵੱਜੀ, ਇਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ।
ਸੋ ਇਸ ਕਰਕੇ ਅਸੀਂ ਇਹ ਪ੍ਰੋਟੈਸਟ ਰੱਖਿਆ ਤੇ ਪ੍ਰਵਾਸੀਆਂ ਨੂੰ ਇਹ ਲਾਜ਼ਮੀ ਕੀਤਾ ਕਿ ਉਹਨਾਂ ਦੀ PCC ਲਾਜ਼ਮੀ ਹੋਵੇ ਤੇ ਬੇਲੋੜੀ ਆਮਦ ਨੂੰ ਜਿਹੜਾ ਇੱਥੇ ਰੋਕਿਆ ਜਾਵੇ। ਸਾਡੇ ਨੌਜਵਾਨ ਜਿਹੜੇ ਇੱਥੇ ਕਾਰੋਬਾਰ ਕਰਨ ਦੇ ਸਮਰੱਥ ਆ, ਸਾਰਾ ਕਾਰੋਬਾਰ ਜਿਹੜਾ ਉਹ ਆਪ ਸਾਂਭਣ।
ਤੇ ਸਰ, ਕੋਈ ਸਮਾਂ ਵੀ ਦਿੱਤਾ ਗਿਆ ਕਿ ਕਿੰਨੇ ਸਮੇਂ ਦੇ ਵਿੱਚ ਜਿਹੜਾ ਆ ਇਹਨਾਂ ਨੂੰ ਆਪਣੀ PCC ਕਰਾਉਣ ਦਾ?
ਉਹਨਾਂ ਨੂੰ 3 ਦਿਨ ਦਾ ਸਮਾਂ ਹੋਰ ਦਿੱਤਾ ਗਿਆ ਜੀ। ਅੱਜ ਤੋਂ 7 ਦਿਨ ਪਹਿਲਾਂ ਵੀ ਕਿਹਾ ਗਿਆ ਸੀ, ਇੱਥੇ ਸਾਰੇ ਵੀਰਾਂ ਵੱਲੋਂ ਕਿਹਾ ਗਿਆ ਸੀ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। 3 ਦਿਨ ਬਾਅਦ, 3 ਦਿਨ ਦਾ ਹੋਰ ਸਮਾਂ ਦਿੱਤਾ ਗਿਆ। 3 ਦਿਨ ਬਾਅਦ ਫਿਰ ਜਿਹੜਾ ਇਹ ਸਾਰੀ ਇੱਥੇ ਇਹਨਾਂ ਦੀ ਜਿਹੜੀ ਕਮੇਟੀ ਬਣੀ, ਉਹ ਐਕਸ਼ਨ ਲੈ।
ਤੇ ਅੱਜ ਇੱਕ ਸ਼ਹਿਰ ਦੇ ਜਿਹੜੇ ਛੋਟੀ ਮੱਧਮ ਵਪਾਰੀ ਆ, ਉਹਨਾਂ ਦੀ ਇੱਕ ਇਕੱਤਰਤਾ ਦੇਵੀ ਮੰਦਿਰ ਵਿਖੇ ਹੋਈ ਸੀਗੀ ਸਾਰੀ। ਇੱਕ ਪੂਰੇ ਜਿਹੜਾ ਗੜ੍ਹਦੀਵਾਲਾ ਉਹ ਸ਼ਹਿਰ ਦੇ ਵਿੱਚ ਇੱਕ ਮਾਰਚ ਕੀਤਾ ਗਿਆ ਆ, ਜਿਹਦੇ ਵਿੱਚ ਅਸੀਂ ਜਿਹੜੀਆਂ ਸਾਡੀਆਂ ਸਮੱਸਿਆਵਾਂ ਉਹਦੇ ਬਾਰੇ ਅਸੀਂ ਦੱਸਿਆ ਆ ਤੇ ਉੱਥੇ ਅਸੀਂ ਇਹ ਗੱਲ ਕਾਨੂੰਨ ਦੀ ਮੰਗ ਕੀਤੀ ਆ ਵੀ ਪੰਜਾਬ ਦੀ ਜਿਹੜੀ ਗੌਰਮੈਂਟ ਆ, ਉਹ ਪ੍ਰਵਾਸੀਆਂ ਦੇ ਸੰਬੰਧ 'ਚ ਕਾਨੂੰਨ ਲੈ ਕੇ ਆਵੇ। ਦੇਖੋ, ਇਹ ਜਿਹੜੇ ਭਰਾ ਆ ਸਾਡੇ ਇੱਥੇ, ਇਹ ਇੱਥੇ ਜਿਹੜੇ ਛੋਟੇ ਕਾਰੋਬਾਰ ਆ, ਮੀਡੀਅਮ ਕਾਰੋਬਾਰ, ਉਹ ਸਾਰੇ ਭਰਾ ਸਾਡੇ ਕਰਦੇ ਆ। ਉਹਨਾਂ ਕਾਰੋਬਾਰਾਂ ਦੇ ਉੱਤੇ ਇਹਨਾਂ ਨੇ, ਪ੍ਰਵਾਸੀਆਂ ਨੇ ਕਬਜ਼ਾ ਕੀਤਾ ਹੋਇਆ। ਉਹ ਕਬਜ਼ਾ ਹੋਇਆ ਕਿੱਦਾਂ? ਇੱਥੇ ਜਿੰਨੀ ਗੌਰਮੈਂਟ ਦੀ ਜਗ੍ਹਾ, ਉੱਥੇ ਰੇਹੜੀਆਂ ਲੱਗੀਆਂ ਹੋਈਆਂ ਆ, ਨਜਾਇਜ਼ ਰੇਹੜੀਆਂ ਲੱਗੀਆਂ ਹੋਈਆਂ, ਕੋਈ ਕਿਸੇ ਦਾ ਪਤਾ ਨਹੀਂ ਕਿਹੜਾ ਕੌਣ ਆ। ਅਸੀਂ ਪੁਲਿਸ ਨੂੰ ਇਹ ਗੱਲ ਕਹੀ ਆ ਵੀ ਇਹਨਾਂ ਦੀ PCC clear ਹੋਣੀ ਚਾਹੀਦੀ, ਇਹਨਾਂ ਦੇ ਡਾਕੂਮੈਂਟ ਚੈੱਕ ਹੋਣੇ ਚਾਹੀਦੇ। ਇੱਥੇ ਦੀ ਜਿਹੜੀ ਨਗਰ ਕੌਂਸਲ ਆ, ਅਸੀਂ ਉਹਨੂੰ ਵੀ ਇਹ ਗੱਲ ਕਹਿੰਦੇ ਆ ਵੀ ਜਿਹੜੀਆਂ ਰੇਹੜੀਆਂ ਨਾ, ਇਹਨਾਂ ਨੂੰ ਲਾਇਸੈਂਸ ਸ਼ੁਦਾ ਕਰਨ, ਉਹ ਲਾਇਸੈਂਸ ਉਹਨਾਂ ਦਾ ਨੰਬਰ ਲੱਗੇ ਜਿਹੜਾ ਇੱਥੇ, ਉਹਦਾ ਸਾਰੀ ਵੈਰੀਫਿਕੇਸ਼ਨ ਹੋਵੇ, ਫਿਰ ਕਿਸੇ ਨੂੰ ਜਿਹੜਾ ਉਹ ਕੰਮ ਇੱਥੇ ਕਰੇ। ਤੇ ਪਹਿਲ ਜਿਹੜੀ ਉਹ ਹਮੇਸ਼ਾ ਪੰਜਾਬੀ ਦੀ ਰਹਿਣੀ ਚਾਹੀਦੀ ਆ। ਪਹਿਲ ਪੰਜਾਬੀ ਹੈ, ਉਸ ਤੋਂ ਬਾਅਦ ਜਿਹੜੀ ਆ ਉਹ ਕੋਈ ਅਦਰ ਹੋ ਸਕਦਾ ਹੈ। ਤੇ ਅੱਜ ਇਹ ਸਾਰੀਆਂ ਗੱਲਾਂ ਹੋਈਆਂ ਆ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿਣੀ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਵੀ ਸਾਨੂੰ ਜਿਹੜਾ ਪ੍ਰਵਾਸੀਆਂ ਵਾਲਾ ਜਿਹੜਾ ਅੰਦੋਲਨ ਆ, ਇਹਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਇਹ ਜਿਹੜਾ ਅੰਦੋਲਨ ਆ, ਹਰਵੀਰ ਦੇ ਜਿਹੜੇ ਬੱਚੇ ਨੂੰ 5 ਸਾਲ ਦੇ ਨੂੰ ਖੋਹ ਕੇ ਮਾਰਿਆ, ਉਹਦੇ ਖੂਨ ਚੋਂ ਉਪਜਿਆ ਆ। ਉਹ ਸਾਡੇ ਬੱਚੇ ਦਾ ਖੂਨ ਆ, ਡੁੱਲ੍ਹੇ ਖੂਨ ਨੂੰ ਅਸੀਂ ਇਹ ਸੋਚਦੇ ਉਹ ਜ਼ਰੂਰ ਰੰਗ ਲਿਆਊਗਾ ਤੇ ਇਹ ਪ੍ਰਵਾਸੀਆਂ ਦੇ ਸੰਬੰਧ 'ਚ ਇੱਕ ਸਖਤ ਕਾਨੂੰਨ ਆਊਗਾ, ਜਿਹਦੇ ਅਨੁਸਾਰ ਹੀ ਜਿਹੜਾ ਪੰਜਾਬ ਦੇ ਵਿੱਚ ਕੋਈ ਆ ਜਾ ਸਕੂਗਾ। ਇਸ ਧਰਤੀ ਤੇ ਪਹਿਲਾ ਦਾਅਵਾ ਸਾਡਾ ਆ, ਅਸੀਂ ਤੈਅ ਕਰਾਂਗੇ ਵੀ ਇਸ ਧਰਤੀ ਤੇ ਕੀ ਹੋਣਾ, ਕੀ ਨਹੀਂ ਹੋਣਾ। ਦੂਜੀ ਗੱਲ ਵੀ ਪੰਜਾਬ ਦੀ ਧਰਤੀ ਤੇ ਜਿੰਨੇ ਵਸਿੰਦੇ ਆ, ਉਹਨਾਂ ਦਾ ਇਹ ਰਾਈਟ ਆ, ਉਹਨਾਂ ਨੇ ਕਿਹੜਾ ਧਰਮ ਮੰਨਣਾ, ਕਿਹੜਾ ਨਹੀਂ ਮੰਨਣਾ। ਕਿਸੇ ਦਾ ਕੋਈ ਜ਼ਬਰ ਨਹੀਂ ਹੈਗਾ। ਠੀਕ ਆ, ਹਿੰਦੂ ਮਤ ਨੂੰ ਮੰਨਣ ਵਾਲੇ ਹਿੰਦੂ ਭਰਾ ਆ, ਉਸ ਧਰਤੀ ਤੇ ਵਸਦੇ ਆ।